ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਵੀਡੀਓ। ਵੀਡੀਓ ਹੈਗੀ ਆ, ਆਪਾਂ ਅੱਜ ਮੈਚਿੰਗ ਸੂਟ ਆ ਜਿਹੜਾ ਉਹਦੀ ਕਟਿੰਗ ਕਰਾਂਗੇ। ਤੇ ਢਾਈ ਮੀਟਰ ਹੀ ਕਮੀਜ਼ ਦਾ ਕੱਪੜਾ, ਢਾਈ ਮੀਟਰ ਹੀ ਆਪਣੇ ਕੋਲ ਸਲਵਾਰ ਦਾ ਕੱਪੜਾ। ਤੇ ਹੁਣ ਆਪਾਂ ਇਹਦੀ ਕਟਿੰਗ ਆ ਜਿਹੜੀ ਉਹ ਕਰਨੀ ਸ਼ੁਰੂ ਕਰਾਂਗੇ। ਹੁਣ ਆਪਾਂ ਕਮੀਜ਼ ਦੀ ਜਿਹੜੀ ਕਟਿੰਗ ਆ ਉਹ ਕਰਾਂਗੇ। ਕਮੀਜ਼ ਦੇ ਫੁੱਲ ਨੇ ਜਿਹੜੇ ਆਪਾਂ ਦੇਖ ਲੈਣੇ ਨੇ, ਇਹਦੇ ਉੱਪਰਲੀ ਸਾਈਡ ਨੂੰ ਜਾ ਰਹੇ ਨੇ ਤੇ ਆਪਾਂ ਨੇ ਇੱਧਰਲੇ ਜਿਹੜਾ ਪੱਲਾ ਬਣੂਗਾ ਬੈਕ ਸਾਈਡ ਦਾ, ਇਹਦੇ ਇੱਧਰਲੀ ਸਾਈਡ ਜਾ ਰਹੇ ਨੇ, ਕਿਉਂਕਿ ਆਪਣਾ ਇਹ ਫੋਲਡ ਕਰਿਆ ਹੋਇਆ ਇਸ ਤਰ੍ਹਾਂ, ਐਦਾਂ ਫੋਲਡ ਕਰਿਆ ਹੋਇਆ। ਇਸ ਤਰ੍ਹਾਂ ਆਪਾਂ ਨੇ ਇਹ ਫੋਲਡ ਕੀਤਾ ਹੋਇਆ ਕੱਪੜਾ, ਦੂਰਾ ਫੋਲਡ ਕੀਤਾ ਹੋਇਆ ਤੇ ਇਹਦੇ ਫੁੱਲ ਨੇ ਜਿਹੜੇ ਇੱਕ ਉੱਪਰ ਨੂੰ ਜਾ ਰਹੇ ਨੇ, ਇੱਕ ਥੱਲੇ ਨੂੰ ਜਾ ਰਹੇ ਨੇ। ਤੇ ਹੁਣ ਆਪਾਂ ਇਹਨੂੰ ਇੱਕ ਸਾਰ ਕੱਪੜੇ ਨੂੰ ਕਰਕੇ ਇਦਾਂ ਮਿਲਾ ਕੇ ਨਾ ਫਿਰ ਆਪਾਂ ਨੇ ਇਹਦੀ ਜਿਹੜੀ ਕਟਿੰਗ ਆ ਉਹ ਕਰ ਦੇਣੀ ਆ, ਅੱਡ ਅੱਡ ਕਰ ਲੈਣੇ ਨੇ ਇਹ ਪੱਲੇ। ਇਸ ਤਰ੍ਹਾਂ ਆਪਾਂ ਨੇ ਦੂਰਾ ਫੋਲਡ ਕਰ ਲਿਆ ਕੱਪੜਾ ਸਾਰਾ, ਇੱਧਰਲੀ ਸਾਈਡ ਤੋਂ ਵੀ ਆਪਾਂ ਨੇ ਮਿਲਾ ਲਿਆ, ਉੱਧਰਲੀ ਸਾਈਡ ਤੋਂ ਵੀ ਮਿਲਾ ਲਿਆ। ਹੁਣ ਆਪਾਂ ਇਹਦੇ ਵਿੱਚੋਂ ਜਿਹੜਾ ਕਮੀਜ਼ ਆ ਉਹ ਕੱਟ ਕਰਾਂਗੇ। ਤੇ ਹੁਣ ਆਪਾਂ ਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ, ਇਸ ਤਰ੍ਹਾਂ ਫੋਲਡ ਕਰ ਲੈਣਾ। ਆਪਾਂ ਨੇ ਹੁਣ ਇਹਨੂੰ ਕਮੀਜ਼ ਨੂੰ ਜਿਹੜਾ ਕਮੀਜ਼ ਦੇ ਕੱਪੜੇ ਨੂੰ ਜਿਹੜਾ ਇਸ ਤਰ੍ਹਾਂ ਫੋਲਡ ਕਰ ਲਿਆ। ਫੋਲਡ ਕਰਨ ਤੋਂ ਬਾਅਦ ਆਪਾਂ ਨੇ ਇਹਦੀ ਲੈਂਥ ਲਾ ਲੈਣੀ ਆ। ਫੋਲਡ ਆਪਾਂ ਨੇ ਛੱਬੀ ਇੰਚ ਕਰਿਆਗਾ, ਇੱਕੀ ਇੰਚ ਇਹਦੀ ਹਿੱਪ ਹੋਊਗੀ, ਸਾਢੇ ਪੰਤਾਲੀ ਇੰਚ ਆਪਾਂ ਇਹਨੂੰ ਨੀਵਾਂ ਰੱਖਾਂਗੇ। ਤਿਆਰ ਇਹ ਰਹੂਗਾ ਸਾਢੇ ਬਿਆਲੀ ਇੰਚ। ਤਿੰਨ ਇੰਚ ਆਪਾਂ ਇਹਦੇ ਵਿੱਚ ਐਕਸਟਰਾ ਲਵਾਂਗੇ। ਸਾਰਾ ਆਪਾਂ ਨੇ ਇਹ ਤੇਰਾਂ ਤੇਰਾਂ ਇੰਚ ਤੇ ਫੋਲਡ ਕਰ ਲਿਆ, ਦੇਖ ਸਕਦੇ ਹੋ ਤੁਸੀਂ, ਤੇਰਾਂ ਤੇਰਾਂ ਇੰਚ ਤੇ ਆਪਾਂ ਨੇ ਸਾਰਾ ਫੋਲਡ ਕਰ ਲਿਆ। ਹੁਣ ਆਪਾਂ ਇਹਨੂੰ ਇੱਥੋਂ ਸਿੱਧਾ ਕਰ ਦਾਂਗੇ। ਆਪਾਂ ਨੇ ਕੱਪੜਾ ਜਿਹੜਾ ਲਾਹ ਲੈਣਾ ਨਾਲੋਂ, ਕਿਉਂਕਿ ਆਪਾਂ ਨੇ ਇਹਦੇ ਪਾਸੇ ਉਲਟਾਉਣੇ ਨੇ। ਆਪਾਂ ਨੇ ਇਹਦੇ ਪਾਸੇ ਨੇ ਜਿਹੜੇ ਉਹ ਉਲਟਾ ਲੈਣੇ ਨੇ, ਫਲਾਵਰ ਨੇ ਜਿਹੜੇ ਇਹਦੇ ਦੇਖ ਲੈਣੇ ਨੇ। ਆਹ ਦੇਖ ਸਕਦੇ ਹੋ ਤੁਸੀਂ, ਇਹਦੇ ਉੱਪਰਲੀ ਸਾਈਡ ਜਾ ਰਹੇ ਨੇ, ਇਹਦੇ ਇੱਧਰਲੀ ਸਾਈਡ ਨੂੰ ਥੱਲੇ ਨੂੰ ਜਾ ਰਹੇ ਨੇ। ਹੁਣ ਆਪਾਂ ਨੇ ਇਹਦੇ ਪਾਸੇ ਨੇ ਜਿਹੜੇ ਉਹ ਘੁਮਾ ਲੈਣੇ ਨੇ, ਇਸ ਤਰ੍ਹਾਂ ਸੈੱਟ ਕਰਕੇ ਵਿਛਾ ਲੈਣਾ ਕੱਪੜਾ। ਜਿਹੜਾ ਕਮੀਜ਼ ਦੇ ਨਾਲੋਂ ਕੱਪੜਾ ਲਿਆ ਸੀ ਉਹਦੀਆਂ ਆਪਾਂ ਬਾਹਾਂ ਲਾਵਾਂਗੇ ਇਸ ਤਰ੍ਹਾਂ। ਹਾਂ, ਆਪਣੇ ਕੋਲ ਕੱਪੜਾ ਬਚਿਆ ਸੀ, ਆਪਾਂ ਇਹਨੂੰ ਫੋਲਡ ਕਰ ਲਿਆ। ਫੋਲਡ ਕਰਨ ਤੋਂ ਬਾਅਦ ਹੁਣ ਆਪਾਂ ਇਹਦੇ ਤੇ ਬਾਹਾਂ ਦੀ ਜਿਹੜੀ ਲੰਬਾਈ ਦੀ ਨਿਸ਼ਾਨੀ ਲਾਵਾਂਗੇ। ਬਾਹਾਂ ਕਿੰਨੇ ਇੰਚ ਦੀਆਂ ਰੱਖਣੀਆਂ ਨੇ, ਇਹ ਬਾਹਾਂ ਆਪਾਂ ਨੇ ਉੱਨੀ ਇੰਚ ਦੀਆਂ ਰੱਖਣੀਆਂ ਨੇ। ਦੋ ਇੰਚ ਇਹਦੇ ਵਿੱਚ ਐਕਸਟਰਾ ਰੱਖਿਆ ਹੋਇਆ। ਸਤਾਰਾਂ ਇੰਚ ਦੀਆਂ ਨੇ ਇਹ, ਸਾਢੇ ਸਤਾਰਾਂ ਇੰਚ ਦੀਆਂ। ਉੱਨੀ ਇੰਚ ਹੋ ਗਿਆ ਇਹ। ਹੁਣ ਆਪਾਂ ਇਹ ਕੱਪੜਾ ਜਿਹੜਾ ਲਾਹ ਲਾਂਗੇ। ਇਹਦੇ ਵੀ ਆਪਾਂ ਨੂੰ ਪਾਸੇ ਉਲਟਾਉਣੇ ਪੈਣਗੇ, ਕਿਉਂਕਿ ਆਪਾਂ ਨੇ ਇਹ ਦੂਜੇ ਲੋਟ ਫੋਲਡ ਕੀਤਾ ਹੋਇਆ ਹੈਗਾ। ਜੇ ਤਾਂ ਪਨੇ ਸਾਰ ਫੋਲਡ ਕੀਤਾ ਹੁੰਦਾ ਫਿਰ ਨਹੀਂ ਸੀ ਲੋੜ। ਤੇ ਹੁਣ ਆਪਾਂ ਇਹਦੇ ਪਾਸੇ ਉਲਟਾ ਲਾਂਗੇ ਇਸ ਤਰ੍ਹਾਂ ਚੱਕ ਕੇ। ਇਹਦਾ ਮੋਢਾ ਜਿਹੜਾ ਹੁਣ ਪੂਰਾ ਨਹੀਂ ਆਉਣਾ ਹੈਗਾ, ਆਪਾਂ ਇਹਦੇ ਵਿੱਚ ਜੋੜ ਪਾਉਣਾ।
ਜਿਹੜਾ ਆਹ ਕੱਪੜਾ ਆਪਣੇ ਕੋਲ ਬਚਿਆ ਹੋਇਆ, ਇਹਦਾ ਹੀ ਆਪਾਂ ਜੋੜ ਪਾਵਾਂਗੇ। ਪਹਿਲਾਂ ਆਪਾਂ ਇਹਦਾ ਮੋਢਾ ਮਿਣ ਲਾਂਗੇ ਕਿੰਨੇ ਇੰਚ ਦਾ ਬਣ ਰਿਹਾ। ਇਹ ਸੱਤ ਇੰਚ ਦਾ, ਆਪਾਂ ਨੇ ਦਸ ਇੰਚ ਦਾ ਮੋਢਾ ਜਿਹੜਾ ਰੱਖਣਾਗਾ। ਇਸ ਤਰ੍ਹਾਂ ਕੱਪੜਾ ਇੰਨਾ ਕੁ ਇਹਦੇ ਵਿੱਚ ਪਊਗਾ ਤੇ ਮੂਹਰੀ ਹੈਗੀ ਆਪਣੇ ਕੋਲੇ ਸੱਤ ਇੰਚ ਦੀ। ਮੂਹਰੀ ਆਪਾਂ ਨੂੰ ਠੀਕ ਆ ਗਈ, ਇਹਦੀ ਚ ਲੋੜ ਨਹੀਂ ਹੈਗੀ ਆਪਾਂ ਨੂੰ ਜੋੜ ਪਾਉਣ ਦੀ। ਤੇ ਹੁਣ ਆਪਾਂ ਇਹਦੀਆਂ ਚਾਰ ਤਹਿਆਂ ਬਣਾਵਾਂਗੇ ਕੱਪੜੇ ਦੀਆਂ ਇਸ ਤਰ੍ਹਾਂ। ਇਹਦਾ ਆਪਾਂ ਜੋੜ ਪਾਵਾਂਗੇ ਇਸ ਤਰ੍ਹਾਂ। ਹੁਣ ਆਪਾਂ ਇਹਦਾ ਚੜਾ ਕਰਕੇ ਰੱਖਣਾ ਆਪਾਂ ਨੇ, ਕਿਉਂਕਿ ਜਿਹੜਾ ਜੋੜ ਦੇ ਵਿੱਚ ਕੱਪੜਾ ਆਉਣਾ ਉਹ ਵਿੱਚ ਹੀ ਆਪਾਂ ਪੂਰਾ ਕਰ ਲਈਏ। ਦਸ ਇੰਚ ਆ ਗਿਆ ਤੇ ਹੁਣ ਆਪਾਂ ਇਹ ਕੱਟ ਕਰ ਦਾਂਗੇ ਇੱਥੋਂ। ਇਹਨਾਂ ਨੂੰ ਫੇਰ ਕੱਟ ਕਰ ਲਾਂਗੇ। ਜੇ ਤੁਸੀਂ ਚਾਹੋ ਤਾਂ ਇਹਨੂੰ ਇਸ ਤਰ੍ਹਾਂ ਵੀ ਜੋੜ ਪਾ ਸਕਦੇ ਹੋ, ਜੇ ਵੱਡਾ ਜੋੜ ਪਾਉਣਾ ਹੋਵੇ ਇਸ ਤਰ੍ਹਾਂ ਵੀ ਜੋੜ ਪੈ ਜਾਊਗਾ ਇਹਦੇ ਵਿੱਚ, ਇਸ ਤਰ੍ਹਾਂ ਵੀ ਜੋੜ ਪੈ ਜਾਊਗਾ। ਜੇ ਇਸ ਤਰ੍ਹਾਂ ਪਾਓਗੇ ਤਾਂ ਇੱਕ ਪਊਗਾ, ਜੇ ਇਸ ਤਰ੍ਹਾਂ ਪਾਓਗੇ ਤਾਂ ਦੋ ਦੋ ਪੈਣਗੇ। ਹੁਣ ਆਪਾਂ ਮੋਢਾ ਉਰੇ ਪੂਰਾ ਕਰਾਂਗੇ, ਸਾਢੇ ਤਿੰਨ ਇੰਚ ਤੇ ਕਾਟ ਪਾਵਾਂਗੇ। ਦਸ ਇੰਚ ਦਾ ਮੋਢਾ। ਹੁਣ ਆਪਾਂ ਇੱਥੋਂ ਕਾਟ ਪਾਉਣੀ ਜਿਹੜੀ ਸ਼ੁਰੂ ਕਰਾਂਗੇ ਇਸ ਤਰ੍ਹਾਂ। ਮੂਹਰੀ ਆਪਾਂ ਨੇ ਰੱਖ ਲੈਣੀ ਆ ਸਾਢੇ ਪੰਜ ਇੰਚ ਤਿਆਰ, ਤੇ ਆ ਵਾਧੂ ਐਕਸਟਰਾ ਕੱਪੜਾ ਇੱਥੋਂ ਆਪਾਂ ਕੱਟ ਕਰ ਦਾਂਗੇ।
ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ।
ਫਰੰਟ ਕਾਟ ਆਪਾਂ ਇਹਦੇ ਵਿੱਚ ਉਦੋਂ ਪਾਵਾਂਗੇ ਜਦੋਂ ਆਪਾਂ ਨੇ ਜੋੜ ਪਾ ਲਏ, ਫਿਰ ਆਪਾਂ ਇਹਦੇ ਵਿੱਚ ਕਾਟ ਆ ਜਿਹੜੀ ਉਹ ਉਦੋਂ ਪਾਵਾਂਗੇ ਜਦੋਂ ਸਿਲਾਈ ਕਰਾਂਗੇ। ਛੇ ਇੰਚ ਦਾ ਆਪਾਂ ਤੀਰਾ ਲਵਾਂਗੇ, ਛੇ ਇੰਚ ਦਾ ਤੀਰਾ ਲਵਾਂਗੇ, ਸਾਢੇ ਛੇ ਇੰਚ ਦਾ ਮੋਢਾ ਲਵਾਂਗੇ, ਛੇ ਇੰਚ ਆਪਾਂ ਫੇਰ ਇੱਥੋਂ ਲਾਵਾਂਗੇ, ਬਾਕਸ ਬਣਾ ਲਾਂਗੇ। ਸਾਢੇ ਵੀਹ ਇੰਚ ਦਾ ਉੱਪਰੋਂ ਨਿਸ਼ਾਨ ਲਾਵਾਂਗੇ ਛਾਤੀ ਦਾ। ਹੁਣ ਆਪਾਂ ਇੱਥੇ ਕਾਟ ਪਾ ਦਾਂਗੇ ਇਸ ਤਰ੍ਹਾਂ। ਫਿਰ ਆਪਾਂ ਬੈਕ ਕਾਟ ਪਾ ਦਾਂਗੇ ਦੋ ਇੰਚ ਤੇ, ਅੱਧੇ ਇੰਚ ਦੀ ਉੱਪਰੋਂ ਪਾ ਦਾਂਗੇ।
ਆਪਾਂ ਫਰੰਟ ਪੱਲੇ ਦੀ ਜਿਹੜੀ ਉਹ ਕਾਟ ਪਾਵਾਂਗੇ। ਇੱਕ ਪੱਲਾ ਆਪਾਂ ਨੇ ਵਿੱਚੋਂ ਇਹਦੇ ਕੱਟਤਾ ਬੈਕ ਸਾਈਡ ਵਾਲਾ, ਤੇ ਹੁਣ ਆਪਾਂ ਇੱਥੇ ਕਾਟ ਪਾਵਾਂਗੇ। ਹੁਣ ਆਪਾਂ ਇਹਦੇ ਉੱਪਰ ਪਲੇਟਾਂ ਦੇ ਨਿਸ਼ਾਨ ਨੇ ਜਿਹੜੇ ਉਹ ਲਾਵਾਂਗੇ। ਸਾਢੇ ਬਾਰਾਂ ਇੰਚ ਤੇ ਆਪਾਂ ਪਲੇਟਾਂ ਦਾ ਨਿਸ਼ਾਨ ਲਾਵਾਂਗੇ। ਸਾਢੇ ਤਿੰਨ ਇੰਚ ਆਪਾਂ ਇੱਥੋਂ ਫਾਸਲਾ ਰੱਖਾਂਗੇ। ਸਾਢੇ ਛੇ ਇੰਚ ਦੀ ਪਲੇਟ ਪਾਵਾਂਗੇ, ਮਿਲਾ ਦਾਂਗੇ ਇਹਨਾਂ ਨੂੰ। ਢਾਈ ਇੰਚ ਤੇ ਇਹ ਪਲੇਟ ਪਾਵਾਂਗੇ ਆਪਾਂ। ਢਾਈ ਇੰਚ ਦਾ ਆਪਾਂ ਇੱਥੋਂ ਫਰਕ ਰੱਖਾਂਗੇ, ਢਾਈ ਇੰਚ ਦਾ ਹੀ ਇੱਥੋਂ ਫਰਕ ਰੱਖਾਂਗੇ। ਜਿਹੜੀ ਆਹ ਪਲੇਟ ਹੋਊਗੀ ਇਹ ਇਹਦੇ ਸੈਂਟਰ 'ਚ ਹੋਊਗੀ ਇੱਥੇ। ਹੁਣ ਆਪਾਂ ਬੈਕ ਨੈਕ ਆ ਜਿਹੜਾ ਉਹਦੀ ਕਟਿੰਗ ਕਰਾਂਗੇ। ਸਵਾ ਦੋ ਇੰਚ ਤੇ ਆਪਾਂ ਇੱਥੇ ਮਾਰਕ ਕਰਾਂਗੇ। ਸਾਢੇ ਪੰਜ ਇੰਚ ਇਹਨੂੰ ਡੀਪ ਰੱਖਾਂਗੇ ਗਲੇ ਨੂੰ। ਸਵਾ ਦੋ ਇੰਚ ਆਪਾਂ ਫੇਰ ਲਗਾਵਾਂਗੇ, ਸ਼ੇਪ ਦੇ ਦਾਂਗੇ ਇੱਥੇ ਗੋਲ। ਨਾਲ ਦੀ ਨਾਲ ਆਪਾਂ ਸਾਢੇ ਬਾਰਾਂ ਇੰਚ ਤੇ ਪਲੇਟਾਂ ਦਾ ਇੱਥੇ ਨਿਸ਼ਾਨ ਲਾ ਲਾਂਗੇ। ਬੈਕ ਸਾਈਡ ਤੇ ਸਾਢੇ ਤਿੰਨ ਇੰਚ, ਸਾਢੇ ਛੇ ਇੰਚ। ਹੁਣ ਆਪਾਂ ਇੱਥੋਂ ਕੱਟ ਕਰ ਦਾਂਗੇ।
ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਨਾ। Thank.